ਕਿ ਸਾਰੇ ਜਿੰਨੇ ਸਾਡੇ ਗੁਰਦਾਸਪੁਰ ਤੇ ਪਠਾਨਕੋਟ ਦੇ ਹਲਕਾ ਇੰਚਾਰਜ ਨੇ, ਜ਼ਿਲ੍ਹਾ ਜਥੇਦਾਰ ਨੇ, ਸਾਰਿਆਂ ਦੀ ਰਾਏ ਦੇ ਮੁਤਾਬਕ। ਦੇਖੋ, ਪਾਰਟੀਆਂ ਜਿੰਨੀਆਂ ਮਰਜ਼ੀ ਆਉਣ, ਡੈਮੋਕ੍ਰੇਸੀ 'ਚ ਕੋਈ ਰੋਕ ਨਹੀਂ ਹੈ, ਪਰ ਜਿਹੜੀ ਆ ਨਵੀਂ ਪਾਰਟੀ ਆਈ ਸੀ ਝਾੜੂ ਵਾਲਿਆਂ ਦੀ, ਇਹ ਤਾਂ ਐਤਕੀ ਝੜ ਜਾਏਗੀ। ਠੱਗੀ ਮਾਰ ਕੇ ਕੁਝ ਪਾਰਟੀਆਂ ਬਣੀਆਂ ਸੀ, ਇਸ ਇਲੈਕਸ਼ਨ 'ਚ ਮੇਰੇ ਖਿਆਲ ਖਤਮ ਹੋ ਜਾਣਗੀਆਂ। ਦੇਖੋ, ਇਹ ਅਸੀਂ ਤਾਂ ਹਿਸਾਬ ਸੂਬੇ ਦੀ ਸਰਕਾਰ ਤੋਂ ਵੀ ਮੰਗਾਂਗੇ, ਕੇਂਦਰ ਤੋਂ ਵੀ ਮੰਗਾਂਗੇ, ਔਰ ਕਾਂਗਰਸ ਨੇ ਵੀ ਪੰਜ ਸਾਲ ਜਿਹੜਾ ਪੰਜਾਬ ਨਾਲ ਖਿਲਵਾੜ ਕੀਤਾ, ਤਿੰਨਾਂ ਤੋਂ ਮੰਗਾਂਗੇ।
ਡਾਕਟਰ ਸਾਹਿਬ, ਜੇ ਗੱਲ
ਜਿਹੜਾ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦੇ ਨਾਲ ਧਰੋਹ ਕੀਤਾ, ਉਹਨਾਂ ਦੀਆਂ ਮੰਗਾਂ ਮੰਨਣ ਤੋਂ ਅੱਜ ਤੱਕ ਇਨਕਾਰੀ ਹੈ। ਐਮਐਸਪੀ ਦੀ ਗਰੰਟੀ ਫੇਰ ਨਹੀਂ ਦਿੱਤੀ, ਸਾਰੀਆਂ ਗਰੰਟੀਆਂ ਦੇਈ ਜਾਂਦੇ ਆ ਤੇ ਜਿਹੜੀ ਗਰੰਟੀ ਕਿਸਾਨ ਮੰਗਦੇ ਆ ਉਹ ਗਰੰਟੀ ਨਹੀਂ ਦਿੰਦੇ, ਉਹਨਾਂ ਤੇ ਤਸ਼ੱਦਦ ਹੋਇਆ। ਇਹ ਮੁੱਦੇ ਅਸੀਂ ਸਾਰੇ ਉਠਾਵਾਂਗੇ। ਜਦੋਂ ਕੋਈ ਪੰਜਾਬ ਦੇ ਮਸਲੇ ਹੱਲ ਕਰਨ ਨੂੰ ਤਿਆਰ ਨਹੀਂ ਤਾਂ ਫਿਰ
ਨਾ ਗੱਠਜੋੜ। ਗੁਰਦਾਸਪੁਰ ਲੋਕ ਸਭਾ ਸੀਟ ਤੋਂ ਸ਼੍ਰੋਮਣੀ akali dal ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਅੱਜ ਹਲਕਾ ਬਟਾਲਾ 'ਚ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਣੇ, ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ ਜੀ, ਪਹਿਲਾਂ ਵੀ ਕਈ ਜ਼ਿੰਮੇਵਾਰੀ ਨਿਭਾਈਆਂ ਤੇ ਹੁਣ ਇੱਕ ਹੋਰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ।
ਦੇਖੋ, ਪਾਰਟੀ ਦਾ ਮੈਂ ਧੰਨਵਾਦ ਕਰਦਾ, ਪਾਰਟੀ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਸਾਰੇ ਜਿੰਨੇ ਸਾਡੇ ਗੁਰਦਾਸਪੁਰ ਤੇ ਪਠਾਨਕੋਟ ਦੇ ਹਲਕਾ ਇੰਚਾਰਜ ਨੇ, ਜ਼ਿਲ੍ਹਾ ਜਥੇਦਾਰ ਨੇ, ਸਾਰਿਆਂ ਦੀ ਰਾਏ ਦੇ ਮੁਤਾਬਕ ਮੈਨੂੰ ਹੁਕਮ ਲੱਗਿਆ ਕਿ ਇੱਥੋਂ ਪਾਰਟੀ ਦੀ ਇਲੈਕਸ਼ਨ ਲੜੇ।
ਇੱਥੇ ਕਰ ਜੀ, ਦੋ ਦੋ ਮਿੰਟ।
ਸੋ ਬੜਾ ਵੱਡਾ ਭਰੋਸਾ ਪਾਰਟੀ ਦਾ, ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਸਿਰਫ ਦੋ ਹੀ ਪਾਰਟੀਆਂ ਹੁੰਦੀਆਂ ਸੀ, ਕਾਂਗਰਸ ਤੇ ਜਾਂ ਫਿਰ ਤੁਹਾਡਾ ਗੱਠਜੋੜ ਬੀਜੇਪੀ ਦੇ ਨਾਲ। ਹੁਣ ਚਾਰ ਪਾਰਟੀਆਂ ਨੇ, ਚਾਰ ਹੀ ਉਮੀਦਵਾਰ ਨੇ, ਕਿਵੇਂ ਵੇਖਦੇ ਹੋ ਮੁਕਾਬਲਾ?
ਦੇਖੋ, ਪਾਰਟੀਆਂ ਜਿੰਨੀਆਂ ਮਰਜ਼ੀ ਆਉਣ, ਡੈਮੋਕ੍ਰੇਸੀ 'ਚ ਕੋਈ ਰੋਕ ਨਹੀਂ ਹੈ, ਪਰ ਜਿਹੜੀ ਆ ਨਵੀਂ ਪਾਰਟੀ ਆਈ ਸੀ ਝਾੜੂ ਵਾਲਿਆਂ ਦੀ, ਇਹ ਤਾਂ ਐਤਕੀ ਝੜ ਜਾਏਗੀ, ਕਿਉਂਕਿ ਬਿਨਾਂ ਅਸੂਲ ਤੋਂ, ਬਿਨਾਂ ਲੋਕਾਂ ਦੀ ਸੇਵਾ ਤੋਂ ਪਾਰਟੀਆਂ ਅੱਗੇ ਨਹੀਂ ਵੱਧ ਸਕਦੀਆਂ। ਇਸ ਕਰਕੇ ਠੱਗੀ ਮਾਰ ਕੇ ਕੁਝ ਪਾਰਟੀਆਂ ਬਣੀਆਂ ਸੀ, ਇਸ ਇਲੈਕਸ਼ਨ 'ਚ ਮੇਰੇ ਖਿਆਲ ਖਤਮ ਹੋ ਜਾਣਗੀਆਂ। ਪਰ ਸ਼੍ਰੋਮਣੀ akali dal ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਹਮੇਸ਼ਾ ਅਸੂਲਾਂ ਤੇ ਕਾਇਮ ਰਹੀ ਹੈ ਔਰ ਖੇਤਰੀ ਪਾਰਟੀ ਹੈ, ਸੂਬੇ ਦੇ ਹੱਕਾਂ ਵਾਸਤੇ, ਪੰਥ ਦੇ ਹੱਕਾਂ ਵਾਸਤੇ ਲੜੀ ਹੈ, ਉਸੇ ਤਰ੍ਹਾਂ ਹੀ ਡਟ ਕੇ ਹੁਣ ਵੀ ਲੜੇ।
ਐਮਐਲਏ ਦੂਜੀਆਂ ਪਾਰਟੀਆਂ ਐਮਐਲਏ ਨੂੰ ਉਤਾਰੀ ਜਾ ਰਹੀਆਂ ਜੀ ਚੋਣ ਮੈਦਾਨ 'ਚ, ਗੁਰਦਾਸਪੁਰ ਦੇ ਵਿੱਚ ਵੀ ਤੁਸੀਂ ਦੇਖਿਆ।
ਹੁਣ ਆਮ ਆਦਮੀ ਖਤਮ ਹੋ ਗਏ, ਫਿਰ ਐਮਐਲਏ ਲਿਆਉਣਗੇ।
ਅੱਛਾ ਜੀ ਡਾਕਟਰ ਸਾਹਿਬ, ਹਾਂਜੀ।
ਕਰ ਲਓ ਗੱਲ। ਹਾਂਜੀ, ਹੁਣ ਦੱਸੋ, ਪਹਿਲਾਂ ਤਾਂ ਬੜੇ ਡਰਾਮੇ ਕਰਦੇ ਸੀ ਕਿ ਅਸੀਂ ਆਮ ਆਦਮੀ ਲਿਆਵਾਂਗੇ, ਆਮ ਆਦਮੀਆਂ ਨੂੰ ਚੋਣ ਲੜਾਵਾਂਗੇ, ਤੇ ਹੁਣ ਮੰਤਰੀ ਤੇ ਐਮਐਲਏ, ਇਹਦਾ ਮਤਲਬ ਹੁਣ ਇਹਨਾਂ ਦੀ ਟਿਕਟ ਦੇ ਉੱਤੇ ਕੋਈ ਬੰਦਾ ਚੋਣ ਲੜਨ ਨੂੰ ਤਿਆਰ ਨਹੀਂ। ਜਿਹੜੇ ਉਦੋਂ ਆ ਗਏ ਸੀ ਹੁਣ ਉਹਨਾਂ ਨੂੰ ਵਾਰ-ਵਾਰ ਲੋਕਾਂ 'ਚ ਭੇਜਿਆ ਜਾ ਰਿਹਾ, ਪਰ ਤੁਸੀਂ ਦੇਖਿਓ ਲੋਕੀ ਇਹਨਾਂ ਦਾ ਹਾਲ ਕੀ ਕਰਦੇ।
ਮੁਕਾਬਲਾ ਕਿਹਦੇ ਨਾਲ ਗਿਣਦੇ ਹੋ ਆਪ?
ਦੇਖੋ, ਇਹ ਅਸੀਂ ਤਾਂ ਹਿਸਾਬ ਸੂਬੇ ਦੀ ਸਰਕਾਰ ਤੋਂ ਵੀ ਮੰਗਾਂਗੇ, ਕੇਂਦਰ ਤੋਂ ਵੀ ਮੰਗਾਂਗੇ, ਔਰ ਕਾਂਗਰਸ ਨੇ ਵੀ ਪੰਜ ਸਾਲ ਜਿਹੜਾ ਪੰਜਾਬ ਨਾਲ ਖਿਲਵਾੜ ਕੀਤਾ ਤਿੰਨਾਂ ਤੋਂ ਮੰਗਾਂਗੇ।
ਕਿਹੜੇ ਮੁੱਦਿਆਂ ਤੇ ਫਿਰ ਚੋਣ ਲੜੀ ਜਾਏਗੀ ਜੀ ਗੁਰਦਾਸਪੁਰ ਹਲਕੇ 'ਚ?
ਦੇਖੋ, ਮੁੱਦੇ ਜਿਹੜੇ ਹੈਗੇ ਨੇ, ਜੋ ਲੋਕਾਂ ਨਾਲ ਵਿਸ਼ਵਾਸਘਾਤ ਕਾਂਗਰਸ ਨੇ ਕੀਤਾ ਕਿ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਤੇ ਉਹਦੇ ਤੋਂ ਭੱਜ ਗਈ, ਅਸੀਂ ਲੋਕਾਂ ਦੀ ਕਚਹਿਰੀ 'ਚ ਉਹਨਾਂ ਗੱਲਾਂ ਦਾ ਜਵਾਬ ਪੁੱਛਾਂਗੇ।
ਡਾਕਟਰ ਸਾਹਿਬ, ਜੇ ਗੱਲ
ਜਿਹੜਾ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦੇ ਨਾਲ ਧਰੋਹ ਕੀਤਾ, ਉਹਨਾਂ ਦੀਆਂ ਮੰਗਾਂ ਮੰਨਣ ਤੋਂ ਅੱਜ ਤੱਕ ਇਨਕਾਰੀ ਆ, ਐਮਐਸਪੀ ਦੀ ਗਰੰਟੀ ਫੇਰ ਨਹੀਂ ਦਿੱਤੀ, ਸਾਰੀਆਂ ਗਰੰਟੀਆਂ ਦੇਈ ਜਾਂਦੇ ਆ ਤੇ ਜਿਹੜੀ ਗਰੰਟੀ ਕਿਸਾਨ ਮੰਗਦੇ ਆ ਉਹ ਗਰੰਟੀ ਨਹੀਂ ਦਿੰਦੇ, ਉਹਨਾਂ ਤੇ ਤਸ਼ੱਦਦ ਹੋਇਆ। ਇਹ ਮੁੱਦੇ ਅਸੀਂ ਸਾਰੇ ਉਠਾਵਾਂਗੇ।
ਡਾਕਟਰ ਸਾਹਿਬ, ਗੱਠਜੋੜ ਕਿੱਥੇ ਰੁਕਾਵਟ ਪੈ ਗਈ ਜਿਹੜੀ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਨਾਲ ਗੱਠਜੋੜ?
ਜਦੋਂ ਕੋਈ ਪੰਜਾਬ ਦੇ ਮਸਲੇ ਹੱਲ ਕਰਨ ਨੂੰ ਤਿਆਰ ਨਹੀਂ ਤਾਂ ਫਿਰ ਗੱਠਜੋੜ ਕਿੱਦਾਂ ਹੋ ਸਕਦਾ? ਪਹਿਲਾਂ ਅਸੂਲ ਹੈ, ਪਹਿਲਾਂ ਮੁੱਦੇ ਆ, ਫਿਰ ਇਹ ਕੋਣ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਕਈ ਨਿਸ਼ਾਨੇ ਜਿਹੜੇ ਨੇ ਉਹ ਵਿਰੋਧੀ ਪਾਰਟੀਆਂ ਦੇ ਸਾਧੇ ਨੇ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਗੁਰਦਾਸਪੁਰ ਲੋਕ ਸਭਾ ਸੀਟ ਤੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਤੇ ਜਿਹੜਾ ਗੱਠਜੋੜ ਦੀ ਗੱਲ ਚੱਲ ਰਹੀ ਸੀ ਬੀਜੇਪੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਮੁੱਦੇ ਸੀ ਉਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਨਹੀਂ ਸੀ ਕਰ ਰਹੀ ਬੀਜੇਪੀ, ਜਿਸ ਕਾਰਨ ਗੱਠਜੋੜ ਨਹੀਂ ਹੋ ਸਕਿਆ। ਉਹਨਾਂ ਦੇ ਵਿੱਚ ਕਿਸਾਨੀ ਮੁੱਦੇ ਵੀ ਅਹਿਮ ਹਨ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।